ਚਲੋ ਚਲੋ। ਮੇਰੀ ਗੱਲ ਸੁਣੋ, ਜਦੋਂ ਤੱਕ ਅਸੀਂ ਨਹੀਂ ਬੋਲਣਾ, ਖੋਲਣਾ ਨਹੀਂ ਹੈ। ਜੇ ਖੋਲ੍ਹਿਆ ਨਾ ਪਰਚਾ ਉਸੇ ਵੇਲੇ ਦਰਜ ਕਰ ਦੇਣਾ। ਚਲੋ ਚਲੋ। ਕੋਈ ਨਹੀਂ, ਕਰ ਦਾਂਗੇ ਬੰਦ ਜੀ, ਬਿਲਕੁਲ ਬੰਦ ਕਰ ਦਾਂਗੇ। ਇਹ ਹਜੂਮ ਮਰ ਨਾ ਜਾਓ।
ਇਕੱਠੇ ਨਾ ਹੋ, ਠੀਕ ਹੈ ਜੀ, ਉਹ ਵੀ ਬੰਦ ਕਰਵਾ ਦਿਓ।
ਉਹ ਵੀ ਕਰਾ ਦਾਂਗੇ, ਸਾਡੀ ਡਿਊਟੀ ਕਰਾ ਦਾਂ, ਕਹਿਤਾ ਨਾ ਕਰਾ ਦਾਂਗੇ। ਅਨਨੈਸੈਸਰੀ ਨਾ ਕਰੋ, ਇਹ ਵਾਈਬ ਕ੍ਰੀਏਟ ਕਰੋ ਵੀ ਅਸੀਂ ਚੱਲੇ ਹਾਂ। ਜਾ ਵੀ ਐਸਐਚਓ, ਜਾ ਬੰਦ ਕਰਾ ਫਟਾਫਟ, ਜਿਹੜੇ ਵੀ ਹੈਗੇ ਨੇ। ਆ ਬਿਲਕੁਲ ਚਲੋ, ਜਾ ਜਲਦੀ ਆ ਫਟਾਫਟ।
ਇੱਧਰ ਅੱਗੇ ਨਹੀਂ ਹੈਗੇ, ਉੱਧਰ ਪਰਲੀ ਪਾਸੇ।
ਉਹ ਕੋਈ ਨਹੀਂ, ਬੰਦ ਕਰਾ ਦੇ। ਚਲੋ ਜੀ ਚਲੋ, ਬਾਕੀ ਉਹ ਡੈਡ ਬਾਡੀ ਜਿਹਨੇ ਬਿਆਨ ਲਿਖਾਣਾ ਲਿਖਾਓ, ਬਿਆਨ ਜਿਹਨੇ ਲਿਖਾਣੇ ਨਾ ਉਹ ਲਿਖਾਓ, ਬਾਕੀ ਆਪਣੇ ਆਪਣੇ ਘਰ ਜਾਓ।
ਘਰੇ ਤਾਂ ਨਹੀਂ ਜਾਂਦੇ ਐਵੇਂ। ਕਿੱਧਰ ਜਾਣਾ ਇਹਨਾਂ? ਤੁਸੀਂ ਇਹਦਾ ਮਤਲਬ ਦਬਾਅ ਪਾਉਂਦੇ ਹੋ ਸਾਡੇ ਤੇ?
ਬਾਬਾ ਜੀ, ਮੈਂ ਬਿਆਨ ਲਿਖਾਉਣਾ, ਬਿਆਨ ਤੇ ਕੋਈ ਲਿਖਾ
ਸਾਡੇ ਤੇ। ਨਹੀਂ, ਨਹੀਂ, ਤੁਸੀਂ ਦਬਾਅ ਪਾਉਂਦੇ ਹੋ ਸਾਡੇ ਤੇ? ਨਹੀਂ, ਨਹੀਂ, ਇੱਕ ਮਿੰਟ। ਪੁਲਿਸ ਆਈ ਹੈ ਨਾਲ, ਤੁਸੀਂ ਤਲਾਸ਼ੀ ਕਰੋ। ਨਹੀਂ, ਨਹੀਂ, ਇੱਕ ਮਿੰਟ ਖੜ ਜਾ। ਮਾੜਾ ਤਲੀਮ ਨਾਲ, ਮੇਰੇ ਨਾਲ ਤਲੀਮ ਨਾਲ ਗੱਲ ਕਰੀਂ। ਮੈਂ ਵੀ ਮੁਲਾਜ਼ਮ ਹਾਂ ਸਰਕਾਰੀ। ਨਹੀਂ, ਨਹੀਂ, ਇੱਕ ਮਿੰਟ। ਇਹਦਾ ਮਤਲਬ ਪਬਲਿਕ ਆਈ ਆ, 250-300 ਬੰਦਾ ਹੈ, ਤੁਸੀਂ ਤਲਾਸ਼ੀ ਕਰੋ। ਨਹੀਂ, ਨਹੀਂ, ਤੁਸੀਂ ਤਲਾਸ਼ੀ ਕਰੋ, ਕਿਉਂ ਨਹੀਂ ਕਰ ਰਹੇ? ਇੱਕ ਮਿੰਟ, ਪੰਚਾਇਤ, ਤਿੰਨ ਪਿੰਡ, ਤਿੰਨ ਪੰਚਾਇਤਾਂ ਆਈਆਂ ਨਾਲ, ਮੌਜੂਦਾ ਪੰਚਾਇਤਾਂ ਆ ਨਾਲ ਤੁਹਾਡੇ, ਤੁਸੀਂ ਚੈੱਕ ਕਰੋ, ਤੁਸੀਂ ਰੇਡ ਕਰੋ, ਤੁਸੀਂ ਕਿਉਂ ਨਹੀਂ ਕਰ ਰਹੇ? ਨਹੀਂ, ਨਹੀਂ, ਤੁਸੀਂ ਸਾਡੇ ਤੇ ਪ੍ਰੈਸ਼ਰ ਪਾ ਰਹੇ ਹੋ। ਨਹੀਂ, ਨਹੀਂ ਸਰ, ਮੈਂ ਬੇਨਤੀ ਕਰਦਾ, ਤੁਸੀਂ ਪ੍ਰੈਸ਼ਰ ਪਾ ਰਹੇ ਹੋ ਸਾਡੇ ਤੇ, ਤੁਸੀਂ ਪ੍ਰੈਸ਼ਰ ਪਾ ਰਹੇ ਹੋ। ਮਾਹੌਲ ਅਸੀਂ ਕਿਉਂ ਖਰਾਬ ਕਰ ਰਹੇ? ਸਾਡੇ ਤੇ ਲਾਸ਼ਾਂ, ਸਾਡੇ ਤੇ ਬੱਚੇ ਦੀਆਂ ਲਾਸ਼ਾਂ ਪਈਆਂ ਸੜਕਾਂ ਤੇ, ਅਸੀਂ ਮਾਹੌਲ ਕਿਉਂ ਖਰਾਬ ਕਰ ਰਹੇ? ਘਰ ਘਰ ਕਿਉਂ ਜਾਈਏ? ਅਸੀਂ ਤੇ ਘਰੇ ਜਿਹੜੀਆਂ ਬੀਬੀਆਂ ਪਈਆਂ ਉਹਨਾਂ ਨੂੰ ਵੀ ਬੁਲਾਵਾਂਗੇ, ਜਿਹੜੇ ਕੋਈ ਅੰਗਹੀਣ ਜਾਂ ਮਰੀਜ਼ ਆ ਉਹਨਾਂ ਨੂੰ ਵੀ ਇੱਥੇ ਲਿਆਵਾਂਗੇ ਅਸੀਂ।
ਤੁਹਾਡੇ ਨਾਲ ਇੱਥੇ ਖੜੇ ਆ।
ਸਾਡੇ ਨਾਲ ਤੁਸੀਂ
ਉਹ ਵੇਖੋ ਜੀ, ਇੱਥੇ ਸਰ ਬਿਆਨ ਤੁਸੀਂ ਹੁਣ ਇੱਕ ਮਿੰਟ।
ਬਿਆਨ ਤੁਸੀਂ ਯਾਰ ਦੋ ਤਿੰਨ, ਇੱਕ ਮਿੰਟ, ਮੁਕਤਸਰ, ਸਰ ਮੇਰੀ ਬੇਨਤੀ ਆ, ਮੁਕਤਸਰ, ਬਠਿੰਡੇ ਤੱਕ ਖੜ ਜਾ ਯਾਰ, ਮੁਕਤਸਰ, ਬਠਿੰਡਾ, ਫਰੀਦਕੋਟ ਤੱਕ ਸਾਡੇ ਪਿੰਡ ਤੋਂ ਨਸ਼ਾ ਲੈਣ ਆਉਂਦੇ, ਉਹ ਕਿਵੇਂ ਲੈਣ ਆਉਂਦੇ ਆ? ਇੱਥੇ ਕੋਈ ਹੈਗਾ ਵੇ, ਖਾਨ ਖੁੱਲ੍ਹੀ ਆ, ਨਸ਼ੇ ਦੀ ਖਾਨ ਖੁੱਲ੍ਹੀ ਆ ਇੱਥੇ? ਹੈਂ? ਘਰ ਘਰ ਅੱਗ ਲੱਗੀ, ਅੱਜ ਲਾਸ਼ ਆਈ ਸਾੜ ਉਹਨੇ ਦੂਜੇ ਦਿਨ।
ਭਾਈ ਸਾਹਿਬ, ਕੀ ਨਾਂ ਤੁਹਾਡਾ?